ਲੋ ਦੋਸਤੋ, ਆਪਾਂ ਪਹੁੰਚ ਆਏ ਆਂ ਇਸ ਟਾਈਮ ਰਾਵੀ ਟੋਲ ਪਲਾਜ਼ੇ ਤੇ। ਇਹਨੂੰ ਆਹ ਜਿਹੜਾ ਸਹੀ ਐਗਜ਼ਿਟ ਆ ਲਾਹੌਰ ਦਾ।
ਓ Deryaala ਲਿਖ ਲਿਖ ਤੇਰੇ ਤੇ, Deryaala ਲਿਖ ਲਿਖ ਤੇਰੇ ਤੇ, ਤੇਰੇ ਤੋਂ ਲੱਗਦਾ ਚੜ੍ਹਿਆ ਏ, ਨੀ ਤੈਨੂੰ ਹਾਸੇ ਸੁੱਝਦੇ ਆ, ਨੀ ਗੱਭਰੂ
ਸੂਲੀ ਚੜ੍ਹਿਆ ਏ। ਆਏ ਹਾਏ ਹਾਏ ਹਾਏ।
ਉਹ ਕਹਿੰਦਾ ਮੈਨੂੰ ਸੈਂਡ ਕਰ ਦਿਓ, ਮੈਂ ਦੇ ਦਿੰਦਾ ਵਾਂ ਤੇ ਤੁਸੀਂ ਮੈਨੂੰ ਸੈਂਡ ਕਰ।
ਓ ਜਾ ਯਾਰ, ਮੈਂ ਕਰ ਦਿੰਦਾ ਬਾਈ, ਕਰ ਦਿੰਦਾ। ਅੱਗੇ ਅੱਗੇ ਕਰ ਦੇ ਗੱਡੀ, ਅੱਗੇ ਕਰਕੇ ਨਾ।
ਸਾਰੇ ਵਕਾਰ ਦਾ ਦੱਸ ਕੇ ਜਾਂਦੇ ਇੱਥੋਂ।
ਹੈਂ? ਓਏ ਚਾਹ ਪਹਿਲੇ ਆਈ ਆ।
ਉਹ ਆਪੀ ਤਾਂ ਫੋਨ ਕੀਤਾ ਸੀ, ਚਾਹ ਲੈ ਕੇ ਆਈ।
ਕਿੰਨੇ ਦਿਨ ਤੋਂ 10 ਕੱਪ ਕਿਹਾ ਸੀ ਮੈਂ।
ਉਹ ਮੈਂ ਪਹਿਲਾਂ 10 ਹੀ ਮੰਗਾਈ ਸੀ।
ਕਸਮੇ 10 ਮੰਗਾਏ ਸੀ?
ਆ ਬੰਦੇ ਨੂੰ ਪੁੱਛ ਲੈ।
ਓ ਯਾਰ, ਸੱਤ ਕੱਪ ਕਿੱਥੇ ਨੇ?
ਉਹ ਮੈਂ ਵਾਪਸ ਭੇਜੀ ਦੁਬਾਰਾ
ਗੱਲਾਂ ਕੀਤੀ ਪਾਗਲ।
ਹੋਰ ਭਾ ਠੀਕ ਏ? ਨਹੀਂ ਨਹੀਂ, ਮੈਂ ਤਾਂ ਭਾ ਕਹਿਣਾ।
ਉਹ ਗਾਣਾ ਗਾ, ਜਦੋਂ ਅੱਬਾ ਸਾਡਾ ਮਿਲਦਾ ਸੀ ਚਾਅ ਕਰਦੇ।
ਨਹੀਂ, ਇਹਦੇ ਲਈ ਜਨਾਬ ਕਾਲੀ ਮਿਰਚ ਵਾਲਾ ਚੂਚਾ ਪਕਾ ਕੇ ਇਹਨੂੰ ਖਵਾਉਣਾ, ਮੇਰਾ ਪੁੱਤਰ ਆਇਆ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਆਂ ਵਧੀਆ ਹੋਵੋਗੇ। Welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆਂ ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ 'ਚ। ਤੁਸੀਂ ਸੋਚਦੇ ਹੋਵੋਗੇ ਵੀ ਇਹ ਪਤਾ ਨਹੀਂ ਕਿੱਧਰ ਦੀ ਕਿੱਧਰ ਤੇ ਇਹਨੂੰ ਘਰ ਦਾ ਪਾਣੀ ਨਹੀਂ ਕਿਤੇ ਰਾਸ, ਪਰ ਐਕਚੁਅਲ ਹੈ ਕੁਛ ਏਦਾਂ ਦਾ ਹੀ ਆ, ਕਿਉਂਕਿ ਆਪਾਂ ਹੈਗੇ ਆਂ ਸਫਰਾਂ ਤੇ, ਕਦੀ ਕਿਤੇ ਤੇ ਕਦੇ ਕਿਤੇ। ਸਟੂਡੀਓ ਸੀ ਤੁਹਾਨੂੰ ਪਤਾ, ਲੇਕਿਨ ਇਸ ਟਾਈਮ ਆਪਾਂ ਨਿਕਲਦੇ ਪਏ ਆਂ ਲਾਹੌਰ ਤੋਂ। ਲਾਹੌਰ ਤੋਂ ਆਪਾਂ ਜਾ ਰਹੇ ਆਂ ਜੀ ਨਨਕਾਣਾ ਸਾਹਿਬ। ਨਨਕਾਣਾ ਸਾਹਿਬ ਦੀ ਧਰਤੀ ਤੇ ਜਾ ਰਹੇ ਆਂ ਤੇ ਨਨਕਾਣਾ ਸਾਹਿਬ ਆਪਾਂ ਕੀ ਕਰਨ ਜਾ ਰਹੇ ਆਂ, ਕਿਉਂ ਜਾ ਰਹੇ ਆਂ, ਉਹ ਵੀ ਤੁਹਾਨੂੰ ਦੱਸਦੇ ਆਂ। ਸਾਹ ਲਓ। ਉਮੀਦ ਵੈਸੇ ਕਰਦਾ ਕਿ ਤੁਸੀਂ ਸਾਰੇ ਘਰ ਬਾਰ ਠੀਕ ਹੋਵੋਗੇ ਆਪਦਾ। ਤੇ ਖੈਰ, ਗੱਲਾਂ ਬਾਤਾਂ ਬਹੁਤ ਗੱਲਾਂ ਹੋਣਗੀਆਂ ਸਾਰੀਆਂ ਸਾਂਝੀਆਂ। ਤੇ ਵਲੌਗ ਹੋ ਗਿਆ ਆਪਣਾ ਸ਼ੁਰੂ ਤੇ ਤੁਹਾਨੂੰ ਮੈਂ ਬੰਦਾ ਮਿਲਵਾ ਦੇਵਾਂ ਜਿਹੜਾ ਗੱਡੀ ਚਲਾ ਰਿਹਾ ਇਸ ਟਾਈਮ। ਅਸਲਾਮ ਅਲੈਕੁਮ।
ਹੈਲੋ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ।
ਉਹ ਮੇਰਾ ਫੋਨ ਜਾ ਪਿਆ।
ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਤੇ ਡੇਰੇ ਦੇ ਚੈਨਲ ਸਬਸਕ੍ਰਾਈਬ ਕਰ ਲਿਓ ਜੀ।
ਵਾਹ ਵਾਹ, ਆਉਂਦੇ ਪ੍ਰਮੋਸ਼ਨ ਹੈ।
ਉਹ ਗੱਡੀ।
ਗੱਲ ਸੁਣ ਲੈ ਮੇਰੀ, ਬਗੈਰਤੀ ਨਹੀਂ ਕਰਨੀ। ਅਸੀਂ ਜੀ ਇਸ ਟਾਈਮ ਹੈਗੇ ਨਾ ਲਾਹੌਰ ਦੀ ਸੜਕ ਤੇ, ਇਹ ਹੈਗੀ ਆ ਜੀ ਐਕਸਪੋ ਸੈਂਟਰ ਵਾਲੀ ਰੋਡ ਆ ਤੇ ਉੱਥੇ ਅਸੀਂ ਜਾ ਰਹੇ ਆਂ, ਮੇਨ ਰੋਡ ਆ। ਤੇ ਇੱਥੋਂ ਅਸੀਂ ਚੜ੍ਹਨਾ ਮੋਟਰਵੇ, ਮੋਟਰਵੇ ਤੋਂ ਬਾਅਦ ਜਾਣਾ ਆਪਾਂ ਸਿੱਧਾ ਨਨਕਾਣਾ ਸਾਹਿਬ। ਨਨਕਾਣਾ ਸਾਹਿਬ ਜਾ ਰਹੇ ਆਂ ਜੀ ਆਪਾਂ ਵਕਾਰ ਕੋਲੇ, Waqar bhinder ਦੇ ਡੇਰੇ ਤੇ। ਤੇ ਕੰਮ ਸੀ ਇਸ ਬੰਦੇ ਦਾ, ਨਾਲ ਖਾਮਖਾਹ ਮੈਨੂੰ ਪਾ ਲਿਆ। ਮੈਂ ਪਿੰਡ ਚੱਲਾ ਸੀ, ਮੈਂ ਕਿਹਾ ਯਾਰ ਵੀ
ਲੋ ਜੀ, ਮੇਰਾ ਕੰਮ ਸੀ, ਮੈਂ ਮੰਨਦਾ। ਮੈਂ ਭਰਾ ਨੂੰ ਮੈਸੇਜ ਕੀਤਾ, ਮੈਂ ਕਿਹਾ ਆਪਾਂ ਜਾਣਾ ਏਦਾਂ ਏਦਾਂ, ਸਾਰਾ ਕੰਮ ਨਿਬੇੜ ਕੇ ਤੇ ਆਪਾਂ ਆਣਾ ਵਾਪਸ। ਉਹਨੇ ਆਖਿਆ ਵੀ ਓਕੇ। ਕੱਲ੍ਹ ਹੋ ਗਿਆ ਮੈਂ ਲੇਟ, ਮੈਨੂੰ ਸਵੇਰੇ ਤੜਕੇ ਜਾਣਾ ਪੈ ਗਿਆ ਕਿਸੇ ਪਾਸੇ ਤੇ ਮੈਂ ਫਿਰ ਮੇਰਾ ਕੰਮ ਹੋ ਗਿਆ ਹੁਣ ਕੈਂਸਲ। ਉਹ ਹੁਣ ਪੈ ਗਿਆ 2-3 ਹਫ਼ਤਿਆਂ ਤੇ। ਮੈਂ ਕਿਹਾ ਯਾਰ, ਮੈਂ ਹੁਣ ਪਲਾਨ ਬਣਾਇਆ ਸੀ ਡੇਰੇ ਵਾਲੇ ਨਾਲ, ਹੁਣ ਮੈਨੂੰ ਕੈਂਸਲ ਨਹੀਂ ਕਰਨਾ ਚਾਹੀਦਾ, ਮੈਨੂੰ ਜਾਣਾ ਚਾਹੀਦਾ ਵਾ।
ਤੇ ਜੇ ਇਹ ਬੰਦਾ ਅੱਜ 10 ਵਜੇ ਨਾ ਉੱਠਦਾ, ਇਹਨੂੰ ਰਾਤ ਇਹ ਵੀ ਮੈਸੇਜ ਸੀ ਵੀ ਜੇ ਤੂੰ 10 ਵਜੇ ਪਾ ਨਾ ਉੱਠਿਆ ਤੇ ਯਾਰ ਹੋਣੇ 11-12 ਵਜੇ دی ਬੱਸ ਫੜ ਕੇ ਪਿੰਡ ਹੋਣਗੇ, ਕਿਉਂਕਿ ਮੇਰੇ ਕੋਲ ਤਾਂ ایتھے ਮੇਰਾ ਦਮ ਘੁੱਟਣ ਲੱਗ ਪੈਂਦਾ ਲਾਹੌਰ। ਮੈਨੂੰ ਅਸਲ ਦੇ ਵਿੱਚ ਸ਼ਹਿਰ ਦੀ ਜਿਹੜੀ ਹਵਾ ਨਾ, ਮਤਲਬ ਥੋੜ੍ਹੀ ਜਿਹੀ ਪਤਾ ਨਹੀਂ ਕੀ ਰੌਲਾ ਵਾ ਕਿ ਅਕਸਰ ਬੰਦੇ ਨੂੰ ਸ਼ਹਿਰ ਪਸੰਦ ਹੁੰਦਾ। ਮੇਰੇ ਕੋਲ ਨਾ ਸ਼ਹਿਰ ਬਹੁਤੇ ਤੋਂ ਬਹੁਤਾ 4 ਦਿਨ ਰਿਹਾ ਜਾਂਦਾ।
ਉਹ ਇਹ ਗੱਲ ਨਹੀਂ ਹੈਗੀ।
ਮੇਰੇ ਕੋਲ ਨਹੀਂ ਰਿਹਾ ਜਾਂਦਾ।
ਇਹ ਗੱਲ ਨਹੀਂ ਕਿ ਤੇਰੀ ਵੈਸੇ ਹਵਾ ਖਰਾਬ ਹੋਈ ਆ।
ਹੈਂ?
ਹਾਂ।
ایہہ ਕੀ ਮਤਲਬ ਆ?
ਤੇਰੀ ਵੈਸੇ ਹੀ ਭਰਾਵਾ ਹਵਾ ਖਰਾਬ, ਮੈਂ ਕੀ ਕਹਿ ਸਕਦਾ।
ਯਾਰ بندے دا ਪੁੱਤ ਬਣ।
ਭਰਾ نوں مبارکاں دیو جی، مبارکاں دیو سارے ਭਰਾ ਨੂੰ، ਭਰਾ ਨੇ ਨਵਾਂ ਫੋਨ ਲੈ ਲਿਆ ਵਾ۔
ਓਏ ਮੈਂ ਦੱਸਤਾ ਸਾਰਿਆਂ ਨੂੰ ਕੱਲ੍ਹ।
ਮੈਂ ਤੇ ਨਹੀਂ ਦੱਸਿਆ।
ਅੱਛਾ, ਅੱਛਾ, ਠੀਕ ਆ।
ਮੇਰੇ ਮੂੰਹ ਨੂੰ ਵੀ ਦੇ ਦਿਓ ਜੀ ਮੁਬਾਰਕਾਂ ਜਿਨ੍ਹਾਂ ਨੇ ਨਹੀਂ ਦਿੱਤੀਆਂ।
ٹھیک ہے بھائی۔
ਪ੍ਰੋ ਮੈਕਸ ਲੈ ਲਿਆ ਭਰਾ ਨੇ।
ਓਏ, ایہہ ਨਹੀਂ ਦੱਸੀ ਦਾ ਹੁੰਦਾ ਓਏ ਕਿਹੜਾ ਲਿਆ ਵਾ। ਚਲੋ ਜੀ ਖੈਰ, ہن ਵਧਦੇ ਆਂ ਗਾਂਹ ਸਫ਼ਰਾਂ ਵੱਲ। ਤੁਹਾਨੂੰ ਨਾਲ ਦੀ ਨਾਲ ਮੈਂ ਥੋੜ੍ਹਾ ਬਹੁਤਾ ਦਿਖਾਉਣਾ ਚਾਹੁੰਦਾ ਜਿੱਦਾਂ ਜਿੱਦਾਂ ਲਾਹੌਰੋਂ ਨਿਕਲਦਾ ਵਾਂ ਕਿ ਲਾਹੌਰ ਦੀ ਕੀ ਸੂਰਤ ਹਾਲ ਆ, ਲਾਹੌਰ ਦੀ ਕਿਹੜੀਆਂ ਸੜਕਾਂ ਵਾ, ਕੀ ਹਿਸਾਬ ਆ, ਥੋੜ੍ਹਾ ਬਹੁਤਾ ਤੁਹਾਨੂੰ ਦੱਸਦਾ। ਬਾਕੀ ਜਾ ਕੇ ਮਿਲਦੇ ਆਂ ਤੁਹਾਨੂੰ ਨਨਕਾਣਾ ਸਾਹਿਬ। ਲੋ ਜੀ, ਆਹ ਲਾਹੌਰ ਦਾ ਐਗਜ਼ਿਟ ਆ, ਇੱਥੋਂ ਆਪਾਂ ਲਾਹੌਰੋਂ ਬਾਹਰ ਜਾ ਰਹੇ ਆਂ। ਆਹ ਸਾਰੇ ਚੈੱਕ ਪੋਸਟਾਂ ਬਣੀਆਂ ਹੋਈਆਂ ਜਿਹੜੀਆਂ ਚੈਕਿੰਗ ਚੁਕਿੰਗ ਕਰਦੇ ਆ ਗੱਡੀਆਂ ਗੁੱਡੀਆਂ ਨੂੰ। ਆਹ ਪੂਰਾ ਏਦਾਂ ਰਸ਼ ਤਾਂ ਲੱਗਾ ਹੋਇਆ ਕਿਉਂਕਿ ਅੱਗੇ ਚੈੱਕ ਕਰ ਕਰਕੇ ਲਾਹੌਰ ਦੇ ਅੰਦਰ ਵੜਨੀ ਬੱਸ ਜਾਂ ਗੱਡੀ ਕੋਈ ਵੀ। ਤੇ ਹੁਣ ਆਪਾਂ ਇੱਥੋਂ ਚੜ੍ਹਨਾ ਜੀ ਮੋਟਰਵੇ। ਲੋ ਜੀ, ਆਹ ਚੜ੍ਹਨ ਲੱਗੇ ਆ ਮੋਟਰਵੇ। ਆਹ ਸਿੱਧਾ ਹੈਗਾ ਮੁਲਤਾਨ ਰੋਡ ਜਿਹੜਾ ਆ ਵਾ, ਇਹ ਮੁਲਤਾਨ ਨੂੰ ਜਾਂਦਾ, ਤੇ ਆਹ ਮੋਟਰਵੇ ਜੀ ਮੁਲਤਾਨ ਤੇ ਇਸਲਾਮਾਬਾਦ ਲਈ। ਉਹ ਜੀਟੀ ਰੋਡ ਸੀ ਤੇ ਇਹ ਮੋਟਰਵੇ ਚੜ੍ਹਨ ਲੱਗੇ ਆ ਜੀ ਆਪਾਂ। ਲੋ ਉਸਤਾਦ ਜੀ, M2 ਆ ਵਾ ਜਿਹਦੇ ਤੇ ਆਪਾਂ ਜਾਂਦੇ ਪਏ ਆ। M4 Islamabad ਵਾਲੀ ਆ ਜਿਹੜੀ ਫੈਸਲਾਬਾਦ ਤੋਂ ਉਤਰਦੀ ਆ ਸਾਈਡ ਨੂੰ, ਹਨਾ, ਠੀਕ ਆ। ਤੇ ਉਹ M3 ਆ ਫਿਰ ਜਿਹੜੀ ਹੈਗੀ ਆ ਨਨਕਾਣਾ ਸਾਹਿਬ ਵਾਲੀ, ਮੁਲਤਾਨ ਉਹਨੂੰ ਬੋਲਦੇ ਆ, ਮੁਲਤਾਨ ਮੋਟਰਵੇ, ਤਾਂ ਉਹ ਹੈਗੀ ਆ M3 ਮੇਰਾ ਖਿਆਲ ਆ, ਲੇਕਿਨ ਜਾ ਕੇ ਵੇਖ ਲੈਨੇ ਆ। ਤੇ ਇੱਥੋਂ ਆਪਾਂ ਜਾਣਾ ਵਾ ਜੀ ਤਕਰੀਬਨ ਤਕਰੀਬਨ 80 ਕਿਲੋਮੀਟਰ।
ਹਾਂ।
ਨਹੀਂ, 80 ਤੋਂ ਥੋੜ੍ਹਾ ਜਾਣਾ ਵਾ।
ਘੱਟ, 69 ਆ, 60 ਹੈਗਾ।
60 ਹੈ ਨਾ, 60 ਆ, ਹਾਂ, 60 ਕਿਲੋਮੀਟਰ ਆ ਜੀ ਲਾਹੌਰ ਤੋਂ ਨਨਕਾਣਾ ਸਾਹਿਬ। ਤੇ ਉਹਦੇ ਵਿੱਚ ਇਹ ਆ ਵੀ 45 ਕੁ ਮਿੰਟ ਆਪਾਂ ਨੂੰ ਲੱਗਦੇ ਆ, 40 ਮਿੰਟ, ਜਦੋਂ ਆਪਾਂ ਐਗਜ਼ਿਟ ਹੁੰਨੇ ਨਾ ਰਾਵੀ ਟੋਲ ਪਲਾਜ਼ੇ ਤੋਂ ਗਾਂਹ, ਤੇ ਉਸ ਤੋਂ ਬਾਅਦ ਲੱਗਦਾ ਵਾ ਘੱਟੋ ਘੱਟ ਜਿਹੜਾ ਵਾ 40 ਤੋਂ 45 ਮਿੰਟ ਲੱਗਦੇ ਆ।
ਪੌਣਾ ਘੰਟਾ।
ਆਪਾਂ ਨਨਕਾਣਾ ਜਿਹੜਾ ਵਾ ਇੰਟਰਚੇਂਜ ਉੱਤਰ ਜਾਈਦਾ।
ਖਿਆੜੇ ਕਲਾਂ।
ਹਾਂ, ਖਿਆੜੇ ਕਲਾਂ ਇੰਟਰਚੇਂਜ। ਲੋ ਦੋਸਤੋ, ਆਪਾਂ ਪਹੁੰਚ ਆਏ ਆ ਇਸ ਟਾਈਮ ਰਾਵੀ ਟੋਲ ਪਲਾਜ਼ੇ ਤੇ। ਇਹਨੂੰ ਆ ਜਿਹੜਾ ਸਹੀ ਐਗਜ਼ਿਟ ਆ ਲਾਹੌਰ ਦਾ, ਹੈਨਾ, ਇੱਥੋਂ ਆਪਾਂ ਨਿਕਲਣਾ ਜੀ ਬਾਹਰ। ਚੰਗਾ ਲੰਮਾ ਉਹ ਤਾਂ ਹੀ ਹੈ। ਲੋ ਜੀ, ਐਮ ਟੈਗ ਵਾਲੇ ਐ ਨੂੰ ਵੜ ਜਾਓ ਤੇ ਕੈਸ਼ ਲੈਣ ਵਾਲੇ ਪਰੇ ਵੜ ਜਾਓ। ਲੋ ਜੀ, ਇਹ ਹੈਗਾ ਆਟੋ ਜੁਗਾੜ ਜੀ। ਵਾਹ ਜੀ ਵਾਹ, ਕੋਈ ਜਾਦੂ ਹੀ।
ਉਹ ਜਾਂਦੇ ਜੀ।
ਕੀ ਸੀ?
ਐਮ ਟੈਗ ਭਾਈ।
ਐਮ ਟੈਗ ਹੈ, ਉਹ ਜਾਦੂ ਹੀ, ਜਾਦੂ ਹੀ। ਲੋ ਜੀ, M3 ਤੇ ਆਪਾਂ ਚੜ੍ਹ ਚੁੱਕੇ ਆ ਇਸ ਟਾਈਮ ਤੇ ਹੁਣ ਜਾਂਦੇ ਪਏ ਆ ਆਪਾਂ ਨਨਕਾਣਾ ਸਾਹਿਬ। ਖਿਆੜੇ ਕਲਾਂ ਇੰਟਰਚੇਂਜ ਆਪਾਂ ਉਤਰਨਾ ਵਾ। ਖਿਆੜੇ ਕਲਾਂ ਇੰਟਰਚੇਂਜ ਉਤਰ ਕੇ 6 ਕੁ ਕਿਲੋਮੀਟਰ ਤੁਸੀਂ ਐ ਜਾਓਗੇ ਨਾ ਐ ਨੂੰ, ਤੇ ਵਕਾਰ ਦਾ ਡੇਰਾ ਆਉਂਦਾ ਵਾ। ਸੋ ਜੇ ਆਪਾਂ ਜਾਣਾ ਵਾ ਸਿੱਧਾ ਨਨਕਾਣਾ ਸਾਹਿਬ, ਵੈਸੇ ਆਪਾਂ ਨਨਕਾਣਾ ਸਾਹਿਬ ਹੀ ਜਾਣਾ ਵਾ ਕਿਉਂਕਿ ਆਪਾਂ ਸਭ ਤੋਂ ਪਹਿਲਾਂ ਜਾਣਾ ਵਾ ਭਾਊ ਕੋਲੇ। ਤੁਹਾਨੂੰ ਪਤਾ ਸਾਰਿਆਂ ਨੂੰ, ਜਦੋਂ ਆਪਾਂ ਨਨਕਾਣਾ ਸਾਹਿਬ ਆਈਏ ਤੇ ਆਪਾਂ ਭਾਊ ਦੀ ਚਾਹ ਲਾਜ਼ਮੀ ਪੀਈ ਦੀ ਆ, ਕਿਉਂਕਿ ਵਕਾਰ ਤੋਂ ਆਪਾਂ ਬਾਅਦ 'ਚ ਜਾ ਕੇ ਚਾਹ ਪੀਈ ਦੀ ਆ। ਪਹਿਲਾਂ ਆਪਾਂ ਭਾਈ ਵਕਾਸ ਦੇ ਕੋਲੋਂ ਦੁਕਾਨ ਤੇ ਜਾਣਾ, ਉਹਦੇ ਸਟੋਰ ਤੇ, ਉੱਥੇ ਜਾ ਕੇ ਪੀਣੀ ਆ ਚਾਹ। ਸੋ ਖੈਰ ਹੁਣ ਵੱਧਦੇ ਆ। ਆਹ ਉਹ ਰੋਡ ਆ ਜੀ ਜਿਹਦੇ ਉੱਤੇ ਇੱਥੇ ਆਪਾਂ ਗਲਾਸ ਰੱਖ ਲਈਏ ਨਾ, ਗਲਾਸ, ਓਏ ਆ ਨਾ ਕਬਰ, ਮੈਂ ਹਲੇ ਸਿਫਤ ਕਰਨ ਲੱਗਾ ਸੀ ਤੇ ਤੂੰ ਜੰਪ ਲਵਾਤਾ।
ਨਹੀਂ ਨਹੀਂ, ਹੁਣ ਰੱਖ ਲਓ।
ਉਹ ਥੱਲੋਂ ਅਸਲ 'ਚ ਪੁਲ ਲੰਘਦੇ ਆ ਥੱਲੋਂ, ਜਦੋਂ ਪੁਲ ਲੰਘਦੇ ਆ ਤੇ ਫਿਰ ਥੋੜਾ ਥੋੜਾ ਹੋ ਜਾਂਦਾ ਵਾ, ਲੇਕਿਨ ਹੁਣ ਨਹੀਂ ਹੋਏਗਾ। ਲਓ ਜੀ, ਸਾਹਮਣੇ ਚੈੱਕ ਕਰੋ ਜੀ, ਮਾਸ਼ਾਅੱਲਾ ਜੀ, ਨਨਕਾਣਾ ਸਾਹਿਬ, ਮੁਲਤਾਨ ਤੇ ਸ਼ੇਖੂਪੁਰਾ। ਲਓ ਜੀ, ਨਨਕਾਣਾ ਸਾਹਿਬ ਦੀ ਧਰਤੀ ਨੂੰ ਪਾਤਾ ਬਸ ਸਿੱਧਾ। ਤੇ ਚੌਧਰੀ ਸਾਹਿਬ, ਹੁਣ ਗੱਲ ਇਹ ਆ ਵੀ ਗਾਣਾ ਸੁਣਾ ਦੇ ਨਾਲ ਕੋਈ, ਜਾਂਦੇ ਜਾਂਦੇ ਰਾਹ 'ਚ ਬੋਰ ਨਾ ਹੋਈਏ।
ਤੈਨੂੰ ਮਿੱਠਾ ਗਾਣਾ ਸੁਣਾਉਣੇ ਆ, ਤੇਰਾ ਲਿਖਿਆ।
ਮੇਰਾ ਲਿਖਿਆ? ਚੱਲ ਸੁਣਾ।
ਗੈਸ ਕਰ ਸਕਦਾ?
ਮੇਰੇ ਹੁਣ ਵਾਹਵਾ ਸਾਰੇ ਲਿਖੇ ਕੀਤੇ ਹੋਏ ਤੂੰ।
ਮੈਂ ਕੀਤਾ ਗਾਣਾ।
ਸਾਂਵਲੀ।
ਹਾਸੇ ਗਾਣੇ ਸੁਣਾ।
ਹਾਸੇ, ਓਏ ਹੋਏ ਹੋਏ ਹੋਏ, ਮੇਰਾ ਫੇਵਰੇਟ ਆ, ਬੜਿਆਂ ਸਾਰਿਆਂ ਦਾ ਫੇਵਰੇਟ ਆ ਉਹ ਗਾਣਾ।
ਨੀ ਅੜੀਏ, ਮੈਨੂੰ ਇਸ਼ਕ ਦੀਆਂ ਹਵਾਵਾਂ ਛੋਈਆਂ ਲੱਗਦੀਆਂ ਨੇ। ਮੇਰੇ ਯਾਰ ਨੇ ਮੈਨੂੰ ਕਹਿੰਦੇ ਨੀ ਅੱਖਾਂ ਰੋਈਆਂ ਲੱਗਦੀਆਂ ਨੇ। ਤੂੰ ਨਿਗਾਹ ਮਾਰ ਸਮੁੰਦਰਾਂ ਨੂੰ, ਨਿਗਾਹ ਮਾਰ ਸਮੁੰਦਰਾਂ ਨੂੰ, ਦੱਸ ਪਾਣੀ ਲੱਗਦਾ ਖੜਿਆ ਏ। ਨੀ ਦੱਸ ਪਾਣੀ ਲੱਗਦਾ ਖੜਿਆ ਏ। ਨੀ ਤੈਨੂੰ ਹਾਸੇ ਸੁੱਝਦੇ ਆ, ਨੀ ਗੱਭਰੂ ਸੂਲੀ ਚੜ੍ਹਿਆ ਏ।
ਹਾਏ।
ਤੈਨੂੰ ਲੱਗਦਾ ਹੋਣਾ ਜਿਉਂਦਾ ਨੀ ਉਹ ਤਾਂ ਕਦ ਦਾ ਮਰਿਆ ਏ।
ਆਹਾ।
ਉਹ ਜਿਹਦੇ ਹੇਠ ਜਾ ਕੇ ਨੀ ਬਹਿੰਦਾ ਨੀ ਤੂੰ ਪੁੱਛ ਲੈ ਬੋਹੜਾਂ ਤੋਂ। ਤੇਰੀ ਨਿੱਤ ਮਹਿਕਦੀ ਧੂੜ ਉੱਡੇ ਨੀ ਮੇਰੇ ਪਿੰਡ ਦਿਆਂ ਮੋੜਾਂ ਤੋਂ।
ਪਿੰਡ ਦੇ ਮੋੜਾਂ ਤੋਂ।
ਜਿਹਦੇ ਹੇਠ ਜਾ ਕੇ ਨੀ ਬਹਿੰਦਾ ਨੀ ਤੂੰ ਪੁੱਛ ਲੈ ਬੋਹੜਾਂ ਤੋਂ। ਤੇਰੀ ਨਿੱਤ ਮਹਿਕਦੀ ਧੂੜ ਉੱਡੇ ਨੀ ਮੇਰੇ ਪਿੰਡ ਦਿਆਂ ਮੋੜਾਂ ਤੋਂ। ਓ Deryaala ਲਿਖ ਲਿਖ ਤੇਰੇ ਤੇ, Deryaala ਲਿਖ ਲਿਖ ਤੇਰੇ ਤੇ, ਤੇਰੇ ਤੋਂ ਲੱਗਦਾ ਚੜ੍ਹਿਆ ਏ। ਨੀ ਤੈਨੂੰ ਹਾਸੇ ਸੁੱਝਦੇ ਆ, ਨੀ ਗੱਭਰੂ ਸੂਲੀ ਚੜ੍ਹਿਆ ਏ।
ਸੂਲੀ ਚੜਿਆ ਏ। ਆਏ ਹਾਏ ਹਾਏ ਹਾਏ।
ਤੈਨੂੰ ਲੱਗਦਾ ਹੋਣਾ ਜਿਉਂਦਾ ਨੀ ਉਹ ਤਾਂ ਕਦ ਦਾ ਮਰਿਆ ਏ।
ਆਹਾ ਹਾ ਹਾ, ਕੀ ਬਾਤ ਆ।
ਨੀ ਕਿੱਕਰਾਂ ਦੀਆਂ ਟਾਹਣੀਆਂ ਤੋਂ ਨੀ ਗਿਰ ਗਏ ਕਿੰਨੇ ਫੁੱਲ ਕੁੜੇ। ਤੂੰ ਕੋਈ ਦੱਸ ਖਾਂ ਲਾਰਾ ਨੀ ਕਿਤੇ ਤੈਨੂੰ ਜਾਵਾਂ ਭੁੱਲ ਕੁੜੇ। ਕਿੱਕਰਾਂ ਦੀਆਂ ਟਾਹਣੀਆਂ ਤੋਂ ਨੀ ਗਿਰ ਗਏ ਕਿੰਨੇ ਫੁੱਲ ਕੁੜੇ।
ਹੈਲੋ।
ਤੂੰ ਕੋਈ ਦੱਸ ਖਾਂ ਲਾਰਾ ਨੀ ਕਿਤੇ ਤੈਨੂੰ ਜਾਵਾਂ ਭੁੱਲ ਕੁੜੇ।
ਹੈਲੋ। ਵਾਲੇਕੁਮ ਸਲਾਮ ਜੀ।
ਨੀ ਇਸ਼ਕੇ ਦੀਆਂ ਗੁੰਝਲਾਂ ਨੂੰ, ਇਸ਼ਕੇ ਦੀਆਂ ਗੁੰਝਲਾਂ ਨੂੰ ਮੈਂ ਹੱਥੀਂ ਲੱਗਦਾ ਫੜਿਆ ਏ।
ਠੀਕ ਹੈ ਵੀਰੇ, ਮੈਂ ਭੇਜਦਾ ਲੜਕੇ ਨੂੰ।
ਨੀ ਤੈਨੂੰ ਹਾਸੇ ਸੁੱਝਦੇ ਆ, ਨੀ ਗੱਭਰੂ ਸੂਲੀ ਚੜ੍ਹਿਆ ਏ।
ਆਹਾ ਹਾ ਹਾ।
ਤੈਨੂੰ ਲੱਗਦਾ ਹੋਣਾ ਜਿਉਂਦਾ ਨੀ ਉਹ ਤਾਂ ਕਦ ਦਾ ਮਰਿਆ ਏ।
ਵਾਹ, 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 ਵਾਹ।
ਤਾਂ ਕਦ ਦਾ ਮਰਿਆ ਏ।
ਇਹ ਗਾਣਾ ਨਾ, ਇਹ ਗਾਣਾ ਅਸੀਂ ਆਡੀਓ ਪਾਇਆ ਸੀ। ਤੇ ਪਾਇਆ ਸੀ ਐਵੇਂ ਕਿ ਚੱਲ ਬਣਾਇਆ ਵਾ, ਬਣਾਇਆ ਵੀ ਨਹੀਂ ਸੀ।
ਹਾਂ, ਬਣਾਇਆ ਪ੍ਰੋਪਰ ਨਹੀਂ ਸੀ।
ਪ੍ਰੋਪਰ ਨਹੀਂ ਸੀ ਬਣਾਇਆ, ਡੰਮੀ ਜਿਹੀ ਸੀ ਕਰਕੇ ਤਾਂ ਐਵੇਂ ਇਹਨੇ ਕਿਹਾ ਮੈਨੂੰ, ਕਹਿੰਦਾ ਮੈਂ ਗਾਣਾ ਪਾ ਦੇਵਾਂ।
ਤੈਨੂੰ ਗਾਣਾ ਲਿਖ ਕੇ ਵਧੀਆ ਲੱਗਾ ਸੀ, ਮੈਨੂੰ ਤੂੰ ਲਿਰਿਕਸ ਭੇਜੇ, ਮੈਨੂੰ ਓਦਾਂ ਵਧੀਆ ਲੱਗ ਗਿਆ, ਤੈਨੂੰ ਲੱਗ ਗਿਆ ਤੇ ਆਪਾਂ ਜਾਣਾ
ਅਸੀਂ ਐਕਚੁਅਲੀ ਗਾਣਾ ਸੀ ਕੋਈ ਹੋਰ ਰਿਕਾਰਡ ਕਰਨਾ ਸੀ। ਤੇ ਇਹ ਮੈਂ ਐਵੇਂ ਲਿਖ ਲਿਆ, ਮੈਂ ਕਿਹਾ ਚੱਲ ਇੱਕ ਤਾਂ ਰਿਕਾਰਡ ਕਰਨਾ, ਦੋ ਕਰ ਲਾਂਗੇ, ਵੀ ਚੱਲ ਗੇੜਾ ਤਾਂ ਮਾਰਨਾ ਹੀ ਆ ਸਟੂਡੀਓ।
ਉਦੋਂ ਔਖਾ ਹੁੰਦਾ ਸੀ ਨਾ।
ਹਾਂ, ਸਟੂਡੀਓ ਥੋੜਾ ਔਖਾ ਹੁੰਦਾ ਸੀ ਉਦੋਂ ਆਉਣਾ। ਤੇ ਮੈਂ ਮਤਲਬ ਦਿੱਤਾ ਇਹਨੂੰ ਗਾਣੇ, ਨੇ ਗਾ ਤਾ। ਏਦਾਂ ਨੇ ਮੈਨੂੰ ਉਸ ਦਿਨ ਮੈਸੇਜ ਕੀਤਾ, ਕਹਿੰਦਾ ਯਾਰ ਡੰਮੀ ਜਿਹੀ ਬਣੀ ਪਈ ਆ ਤੇ ਮੈਂ ਪਾ ਦੇਵਾਂ ਯੂਟਿਊਬ ਤੇ? ਮੈਂ ਕਿਹਾ ਪਾ ਦੇ। ਉਹ ਗਾਣਾ ਹੀ ਪਾਇਆ, ਉਹ ਗਾਣਾ ਚੱਲ ਗਿਆ ਇੱਥੇ ਸਾਡੇ। ਤਾਂ ਵਧੀਆ ਮਤਲਬ ਲੋਕਾਂ ਨੇ ਰਿਸਪੌਂਸ ਦਿੱਤਾ, ਬੜਾ ਬੜਾ ਸੋਹਣਾ ਗਾਣਾ ਚੱਲਿਆ ਉਹ।
ਅੱਜ ਤਾਈਂ ਇਸ ਗਾਣੇ ਦੀ
ਹਲੇ ਬੜੇ ਬੰਦੇ ਕਹਿੰਦੇ, ਬੜੇ ਬੰਦੇ ਕਹਿੰਦੇ ਯਾਰ ਉਹ ਹਾਸੇ ਗਾਣਾ ਕੱਢੋ, ਹਾਸੇ ਗਾਣਾ ਕੱਢੋ। ਹੁਣ ਤਾਂ ਯੂਟਿਊਬ ਤੇ ਵੀ ਨਹੀਂ ਹੈਗਾ ਮੇਰੇ ਖਿਆਲ।
ਨਹੀਂ ਹੈਗਾ।
ਇਹਦਾ ਚੈਨਲ ਉੱਡ ਗਿਆ ਸੀ ਉਹਦੇ ਕਰਕੇ, ਪਰ ਸਪੋਟੀਫਾਈ ਤੇ, ਆਈਟਿਊਨ ਤੇ ਵਗੈਰਾ ਉੱਤੇ ਪਿਆ ਵਾ ਗਾਣਾ।
ਟੌਪਿਕ ਤੇ ਪਿਆ
ਬਾਕੀ ਚਲੋ ਖੈਰ, ਗੱਲਾਂ ਬਾਤਾਂ ਹੋਣਗੀਆਂ ਸਾਰੀਆਂ ਗਾਣਿਆਂ ਦੀਆਂ, ਓਦਾਂ ਮੇਲ ਮਿਲਾਪ ਦੀਆਂ ਸਾਰੀਆਂ ਗੱਲਾਂ ਹੋਣਗੀਆਂ ਅੱਜ। ਤੇ ਆਪਾਂ ਇੱਕ ਵਾਰੀ ਪਹੁੰਚੀਏ ਭਾ ਦੇ ਕੋਲੇ। ਅੱਜ ਉਤਰੇ ਆਏ ਜੀ ਖੈੜਾ ਕਲਾਂ ਇੰਟਰਚੇਂਜ ਚੋਂ। ਤੇ ਇਹ ਹੁਣ
ਉਹ ਕਿੱਧਰ? ਕਹਿੰਦਾ ਮੈਨੂੰ ਸੈਂਡ ਕਰ ਦਿਓ, ਮੈਂ ਦੇ ਦਿੰਦਾ ਵਾਂ ਤੇ ਤੁਸੀਂ ਮੈਨੂੰ ਸੈਂਡ ਕਰ।
ਓ ਜਾ ਯਾਰ, ਮੈਂ ਕਰ ਦਿੰਦਾ ਬਾਈ, ਕਰ ਦਿੰਦਾ। ਅੱਗੇ ਅੱਗੇ ਕਰ ਦੇ ਗੱਡੀ, ਅੱਗੇ ਕਰਕੇ ਨਾ।
ਸਾਰੇ ਵਕਾਰ ਦਾ ਦੱਸ ਕੇ ਜਾਂਦੇ ਇੱਥੋਂ।
ਹੈਂ? ਓ ਯਾਰ, ਕਰ ਦਿੰਦੇ ਭਾਊ, ਕਰ ਦਿੰਦੇ ਆ ਯਾਰ। ਅਰੇ ਹਲੇ ਮੇਨ ਮਾਜਰਾ ਮੈਂ ਦੱਸਿਆ ਨਹੀਂ ਵੀ ਹੋਇਆ ਕੀ ਆ।
ਹਾਂ, ਉਤਰ ਕੇ ਕਰਨੇ ਆ।
ਮੈਂ ਕਰ ਦਿੰਦਾ।
ਭਾਈ।
ਨੰਬਰ ਲੈ ਆਓ ਬਾਈ ਕੋਲ।
ਭਾਈ, ਨੰਬਰ ਦੱਸਿਓ। ਜੈਜ਼ ਕੈਸ਼ ਸ਼ਾਇਦ ਤੇ।
ਜੈਜ਼ ਕੈਸ਼ ਕਰਨਾ? ਮੈਂ ਕਰਦਾ। ਇਹ ਕਿਹੜਾ? ਨਨਕਾਣਾ ਸਾਹਿਬ ਟੋਲ ਪਲਾਜ਼ਾ। ਨਹੀਂ, ਇੰਨੀ ਗੱਲ ਤਾਂ ਹੈਗੀ ਸੀ, ਪਰ ਯਾਰ ਤੂੰ ਜਿਹੜੀ ਕੀਤੀ ਨਾ, ਤੂੰ ਚੰਗੀ ਨਹੀਂ ਕੀਤੀ। ਹੁਣ ਮੈਂ ਦੱਸਦਾ ਵਾਂ ਤੁਹਾਨੂੰ 1 ਮਿੰਟ ਬਾਅਦ ਚ। ਆ ਪੈਸੇ ਫੜ ਬਾਈ ਕੋਲੋਂ।
ਬੰਦੇ ਕੋਲ ਕੋਈ ਗਲਤੀਆਂ ਹੋ ਜਾਂਦੀਆਂ, ਭੁੱਲਾਂ ਹੋ ਜਾਂਦੀਆਂ ਨਾ, ਕਿਹੜੀ ਗੱਲ ਆ।
ਆ ਪੈਸੇ ਫੜ ਲੈ ਬਾਈ ਕੋਲੋਂ। ਲਓ ਜੀ, ਆ ਵੀ ਹੋ ਗਿਆ ਡਨ। ਤੇ ਇਧਰੋਂ ਦੇ ਦਿਓ।
ਸਾਡੀ ਵਿੱਚ ਬਣਾ ਤੀ।
ਤੁਹਾਡੀ ਬਣਾ ਦਿੰਨੇ ਆ ਜੀ।
ਆਹ ਵੇਖੋ ਜੀ, 250 ਬਕਾਇਆ ਇੱਧਰ।
ਬਸ ਠੀਕ ਹੈ, ਠੀਕ ਹੈ। ਉਹ ਫੜ ਲੈ ਪਰਚੀ।
ਉਹ ਠੀਕ ਆ ਪਰਚੀ।
ਲੋ ਜੀ। ਅੱਛਾ, ਹੁਣ ਤੁਹਾਨੂੰ ਮੇਨ ਮਾਜਰਾ ਦੱਸਦਾ ਵੀ ਹੋਇਆ ਕੀ ਆ ਤੇ ਇਹਨੇ ਕੀਤੀ ਕਿਹੜੀ ਆ। ਮੈਨੂੰ ਇਸ ਬੰਦੇ ਨੇ ਚੁੱਪ ਕਰਕੇ ਸਟੂਡੀਓ ਤੋਂ ਚੱਕਿਆ, "ਜਲਦੀ ਆ, ਜਲਦੀ ਆ, ਜਲਦੀ ਆ।" ਮੈਂ ਕਿਹਾ ਓਕੇ। ਮੈਂ ਸਾਰਾ ਆਪਦਾ ਬੈਗ ਵਿੱਚ ਸਿੱਟ ਕੇ ਮੈਂ ਬਹਿ ਗਿਆ, ਪਰਸ ਪੁਰਸ ਸਾਰਾ ਕੁਛ ਏਦਾਂ ਹੀ। ਤੇ ਯਾਰ ਹੁਣੇ ਪਹੁੰਚੇ ਇੱਥੇ, ਇਹਨੇ ਸਿੱਟ ਲਿਆ ਕਤੇ ID card, ਆਪਣਾ I card ਜਿਹੜਾ ਹੁੰਦਾ ਵਾ, ਆਪਣਾ ਆਇਡੈਂਟੀਟੀ ਕਾਰਡ, ਉਹ ਕਿਤੇ ਸਿੱਟਿਆ ਇਹ ਰਾਹ 'ਚ ਪਿੱਛੇ ਹੀ। ਉਹਦੀ ਟੈਨਸ਼ਨ ਦੇ ਵਿੱਚ ATM ਮਾਰਿਆ ਹੀ ਨਹੀਂ। ਤੇ ਇੱਥੇ ਆ ਕੇ ਕਹਿੰਦਾ, "ਕੈਸ਼ ਹੈਗਾ ਈ?" ਮੈਂ ਕਿਹਾ, "ਨਹੀਂ, ਮੇਰੇ ਕੋਲ ਤਾਂ ਕਾਰਡ ਆ ਈ, ਆਪਾਂ ਆਨਲਾਈਨ ਕਰ ਸਕਦੇ ਹਾਂ।" ਕਹਿੰਦਾ, "ਓਏ ਨਹੀਂ, ਇੱਥੇ ਕੈਸ਼ ਦੇਣਾ ਈ।" ਤੇ ਲਾਈ ਵੀ ਕੈਸ਼ ਲੈਣ 'ਚ। ਤੇ ਅੱਗੇ ਨਾ ਮੇਰੇ ਕੋਲ ਪੈਸੇ ਤੇ ਨਾ ਇਹਦੇ ਕੋਲ ਪੈਸੇ।
کوئی ਸੰਗ، کوئی ਸ਼ਰਮ۔
ਮਾਫੀ।
ਇਹ ਸ਼ੁਕਰ ਆ, ਆ ਭਾ ਕਿੱਧਰ ਭਾਇਆ ਨੂੰ ਕਰੀ ਓਏ। ਉਹ ਡਰ ਗਿਆ ਈ। ਉਹ ਡਰ ਭਾ ਮਫਰੂਰੀ ਤੇ ਤਾਂ ਨਹੀਂ ਹੈਂ।
ਕੀ ਗੱਲ ਆ، ਮਫਰੂਰੀ ਤੇ ਆ?
ਤੇ اک ਭਾ ਸਾਨੂੰ ਟੱਕਰ ਗਿਆ، ਉੱਥੇ ਖੜਾ ਸੀ ਇੰਟਰਚੇਂਜ ਤੇ, ਕਹਿੰਦਾ ਯਾਰ ਕੋਈ ਨਹੀਂ ਵੀ ਪੈਸੇ ਮੈਂ ਦੇ ਦਿੰਨਾ ਤੇ ਰੌਲਾ ਕੋਈ ਨਹੀਂਗਾ، ਤੁਸੀਂ ਈਜ਼ੀ ਰਹੋ, ਤਾਂ ਤੁਸੀਂ ਕਰੋ ਚੇਂਜ। ਮੈਂ ਕਿਹਾ ਚਲੋ ਭਾ ਮਿਹਰਬਾਨੀ।
ਕੈਸ਼ ਸਾਡੇ ਕੋਲ ਹੈਗਾ ਸੀ, ਇਕੱਠਾ ਕੀਤਾ ਜਿਹੜਾ ਪਰਸ ਦੀ
ਸਾਰਾ ਇਕੱਠਾ ਕਰ ਲਿਆ ਸੀ, 60 ਰੁਪਏ ਹੋਏ।
ਪਰਸ ਦੀ ਉਹ ਵਾਲੀ ਨੁੱਕਰ ਜਿੱਧਰ ਕਦੀ ਉਂਗਲ ਵੀ ਨਹੀਂ ਮਾਰੀ, ਉੱਥੋਂ ਉੱਥੋਂ 10-10 ਰੁਪਏ ਦੇ।
ਚਲੋ ਖੈਰ, ਹੁਣ ਆਪਾਂ ਇੱਥੋਂ ਜਾਂਦੇ ਆਂ ਸਿੱਧੇ ਭਾ ਦੇ ਸਟੋਰ ਤੇ, ਹੈਨਾ?
ਵਕਾਸ ਕੋਲੇ ਜਾਵਾਂ।
ਹਾਂ, ਵਕਾਸ ਕੋਲ ਜਾਣੇ ਸਿੱਧੇ। ਲਓ ਜੀ।
ਹੁਣ ਚਾਹ ਦਾ ਕਹਿ ਦੇ ਉਹਨੂੰ।
ਚਾਹ ਦਾ ਕਹਿ ਦਾਂ? ਹਾਂ। ਲਓ ਜੀ, ਪਹੁੰਚ ਆਏ ਆਂ ਜੀ। ਕੀ ਹਾਲ ਹੈ? ਠੀਕ ਹੋ? ਹੋਰ ਜੀ, ਵਧੀਆ, ਸ਼ੁਕਰ ਜੀ, ਸ਼ੁਕਰ। ਅਸਲਾਮ ਵਾਲੇਕੁਮ ਭਾਊ। ਕੀ ਹਾਲ ਆ? ਠੀਕ ਹੈ, ਵਧੀਆ।
ਮੇਰਾ ਵੀ ਰਹਿੰਦਾ ਈ।
ਹੈਂ?
ਓਏ ਅਸੀਂ ਆ ਗਏ ਆਪਣੇ ਭਾਊ ਕੋਲੇ।
ਲਓ ਜੀ, ਕੀ ਹਾਲ ਹੈ ਜੀ? ਕੀ ਹਾਲ ਹੈ? ਠੀਕ ਹੈ। ਓਏ ਚਾਹ ਪਹਿਲੇ ਆਈ ਆ।
ਉਹ ਆਪੀ ਤਾਂ ਫੋਨ ਕੀਤਾ ਸੀ, ਚਾਹ ਲੈ ਕੇ ਆਈ।
ਕਿੰਨੇ ਦਿਨ ਤੋਂ 10 ਕੱਪ ਕਿਹਾ ਸੀ ਮੈਂ।
ਉਹ ਮੈਂ ਪਹਿਲਾਂ 10 ਹੀ ਮੰਗਾਈ ਸੀ।
ਕਸਮੇ 10 ਮੰਗਾਏ ਸੀ?
ਆ ਬੰਦੇ ਨੂੰ ਪੁੱਛ ਲੈ।
ਓ ਯਾਰ, ਸੱਤ ਕੱਪ ਕਿੱਥੇ ਨੇ?
ਉਹ ਮੈਂ ਵਾਪਸ ਭੇਜੀ ਦੁਬਾਰਾ
ਪਾਗਲ ਆ।
ਉਹ ਮੈਂ ਤਾਂ ਐਵੇਂ ਕਹਿ ਤਾ ਸੱਤ ਕੱਪ, ਉਹਨੇ ਮੰਗਾ ਲਿਆ, 10 ਮੰਗਾਏ ਸੀ। ਲਓ ਜੀ, ਚਾਹ ਆਉਂਦੇ ਈ, ਅੱਜ ਤਾਂ ਵੇਟ ਵੀ ਨਹੀਂ ਕਰਨਾ ਪਿਆ ਭਾਊ, ਮਿਹਰਬਾਨੀ। ਆਹ ਤੇਰਾ ਪਿਆਰ ਆ। ਯਕੀਨ ਮੰਨ, ਅਸੀਂ ਤਾਂ ਹੀ ਮੈਂ ਡੇਰੇ ਨਹੀਂ ਗਿਆ, ਮੈਂ ਕਿਹਾ ਭਾ ਕੋਲ ਜਾਣਾ ਸਿੱਧਾ, ਚਾਹ ਪੀਣੀ ਸਭ ਤੋਂ ਪਹਿਲਾਂ, ਹੈਨਾ?
ਚਾਹ ਤੇ ਪਾ ਲਈ।
ਮੰਨਦਾ ਨਾ ਫਿਰ ਚਾਹ ਨੂੰ।
ਤੂੰ ਬਣਾਈ ਉਹਦੇ ਨਾਲੋਂ ਚੰਗੀ ਆ।
ਇਹਨੇ ਕਿਹੜੀ ਬਣਾਈ ਸੀ? ਵਲੌਗ ਬਣਾਈ ਸੀ ਇਹਨੇ?
ਵਾਲਿਆਂ ਦੀ।
ਦੱਸਾਂਗਾ ਤੈਨੂੰ।
ਅੱਛਾ, ਨਹੀਂ।
ਬਾਅਦ ਚੋਂ ਦੱਸਾਂਗਾ ਤੈਨੂੰ ਮੈਂ, ਕੈਮਰੇ ਵਾਲੀ ਗੱਲ ਨਹੀਂ ਨਾ।
ਅੱਛਾ, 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 ਅੱਛਾ। ਲਓ ਜੀ, ਚਾਹ ਪੀ ਲਈਏ ਅਸੀਂ ਪਹਿਲੇ।
ਮੈਂ ਤੇ ਕੋਇਟਾ ਤੇ ਪਾ ਤੀ।
ਇਹਦੀ ਕੁਕੜੀ ਨੂੰ ਹੁਣ ਨਾ
ਟੀਕੇ ਨਹੀਂ ਲੈਣੇ ਮੈਂ, ਉਹ ਪਾਊਡਰ ਪੂਡਰ ਦੇ ਦੀਂ ਭਾਈ ਉਹਨੂੰ, ਜਿਹੜਾ ਘੋਲ ਕੇ ਪਿਆ ਦਾ।
ਕਹਿ ਦੇਣਾ, ਹੋ ਡਾਕਟਰਾ ਦੇ ਦੇ ਓ ਦਵਾਈ ਕਿ ਕੁਕੜੀਆਂ ਦੋ ਦੋ ਆਂਡੇ ਦੇਵਣ। ਹੈਂ, ਹੁਣ ਉਹ ਚਾਹੀਦਾ ਤੈਨੂੰ ਵੀ ਜਿਹਨਾਂ ਦੋ ਦੋ ਆਂਡੇ ਦੇਣ, ਹੈਂ?
ਹੁਣ ਆਪਾਂ ਇਹਦੇ ਨਾਲ ਮਸ਼ਵਰਾ ਕਰਕੇ।
ਡਾਕਟਰ ਸਾਹਿਬ, ਕੁਕੜੀਆਂ ਰੱਖੀਆਂ ਸਾਡੇ ਯਾਰ ਨੇ, ਕੁਕੜੀਆਂ ਆਈਆਂ ਤਿੰਨ ਕੁ ਬਸ। ਤੇ ਗੱਲ ਇਹ ਆ ਵੀ ਇੱਕ ਇੱਕ ਆਂਡਾ ਦਿੰਦੀਆਂ, ਦੋ ਦੋ ਨਹੀਂ ਦਿੰਦੀਆਂ। ਨਹੀਂ, ਨਹੀਂ, ਮਾਰਨੀਆਂ ਨਹੀਂ ਗੀਆਂ, ਆਂਡੇ ਸਾਨੂੰ ਦੋ ਦੋ ਚਾਹੀਦੇ ਉਹ ਚੋਂ। ਕੁਕੜੀਆਂ ਛੇ ਨਹੀਂ ਕਰਨੀਆਂ, ਅਸੀਂ ਆਂਡੇ ਛੇ ਕਰਨਾ ਚਾਹ ਰਹੇ ਹਾਂ।
ਇੱਕ ਇੱਕ ਈ ਕੁਕੜੀ ਕਰ, ਇੱਕ ਇੱਕ ਈ ਅੰਡਾ ਕਰ ਲਾ, ਵਾਧੂ ਆ, ਤਿੰਨ ਕੁਕੜੀਆਂ, ਤਿੰਨ ਅੰਡੇ ਰੋਜ਼ ਦੇ ਬੜੇ ਨੇ।
ਬਹੁਤ।
ਪਾਊਡਰ ਦੇਣਾ ਜਾ ਕੇ ਤੇ ਉਹ ਦੇਣ ਲੱਗ।
ਆਂਡਾ, ਟੀਕਾ ਨਹੀਂ ਲੈਣਾ ਇਹਦੇ ਕੋਲ।
ਨਹੀਂ, ਟੀਕਾ ਨਹੀਂ ਮੈਂ ਲਾਉਣਾ।
ਜਿਹੜੀ ਤੂੰ ਗੱਲ ਸੁਣਾ ਤੀ ਨਾ ਸਾਨੂੰ।
ਹਾਂ, ਮੈਂ ਡਾਕਟਰ ਪੁਣਾ ਕਰਨਾ ਈ।
ਹਾਂ।
ਉਹ ਟੀਕਾ ਹੈ ਵੀ ਇਹਨਾਂ ਦਾ ਈ ਆ, ਇਹ ਕੰਪਨੀ ਦਾ ਈ।
ਤੁਹਾਡਾ ਭਾਜੀ ਟੀਕਾ ਜਿਹੜਾ, ਬਸ ਸਹੀ ਆ ਫਿਰ, ਇਹ ਤਾਂ ਪੱਕੀ ਲਈ ਗਈ। ਭਾ ਦੀ ਸਿਰਫ ਸਿਹਤ ਮੇਰੇ ਵਰਗੀ ਆ, ਕੁਕੜੀਆਂ ਲੱਗੀਆਂ ਜਾਣੀਆਂ।
ਚੱਲੀਏ ਆਪਾਂ ਹੁਣ।
ਹਾਂ। ਲੋ ਜੀ, ਯਾਰ ਮੇਰਾ ਕੁੱਕੜ ਦੀ ਗੱਲ ਕਰਦਾ ਸੀ ਤੇ ਯਾਰ ਮੇਰਾ ਦੂਜਾ ਇਹਨੂੰ ਕੁੱਕੜ ਈ ਖਵਾਉਣ ਲਿਆ ਆ।
ਨਹੀਂ, ਇੱਕ
ਅੱਜ ਅਸੀਂ ਇਹਨੂੰ ਖਵਾਵਾਂਗੇ ਤੇ ਜਾ ਕੇ ਤੁਹਾਨੂੰ ਖਵਾਏਗਾ ਨਾ ਕੱਲ੍ਹ ਆਪਣਾ।
ਇੱਕ ਅਸੀਂ ਪਕਾਣਾ ਵੀ ਭਾਈ, ਰਾਤ ਨੂੰ ਪਕਾਉਣਾ ਵੀ।
ਤੁਸੀਂ ਰਾਤ ਰਹਿਣਾ?
ਯਾਰ ਉਹਨੇ ਦੱਸਿਆ ਉਹਨੇ ਹਿਸਾਬ ਨਾਲ ਪੁੱਛਿਆ ਤੈਨੂੰ।
ਚੱਸ ਆ।
ਲੋ ਜੀ, ਆਹ ਸਮਾਨ ਆ ਗਿਆ। ਮੈਂ ਤੇ ਤੁਹਾਨੂੰ ਪਤਾ ਬਹੁਤਾ ਖਾਣਾ ਨਹੀਂ ਖਾਣਾ, ਮੈਂ ਤਾਂ ਹੀ ਖਾਊਂਗਾ ਆਲੂ ਆਲੂ।
تے آہ وی ٹھیک آ نظام۔
دوجا سامان وی آ۔
اوئے ہوئے استاد جی، ایڈا، واہ جی واہ، واہ واہ۔ میں تاں کھانا نہیں سی۔ آہ کی آ؟
پیزا۔
اوہ تاں پاستا اے۔
تیرے واسطے ہے وی نہیں۔
یار، آہ گل غلط اے۔
ایہدے واسطے ہے وی نہیں۔
کیوں؟
تاں ہی تے تیرے اگے پلیٹ نہیں رکھی۔
او یار، پلیٹ تے دیو مینوں۔
نہیں، توں آپ ہی کہیا میں نہیں کھانا۔
میں صرف چسکی جیہی لاواں گا تے چسکی ایہنے چپس دی لا لئی اے ਤੇ ਚੁਸਕੀ بندی وی۔
تے چسکی میں تھوڑی تھوڑی ساریاں دی لا لوں گا نا فیر۔
توں ایہہ توں علاوہ کچھ نہیں کھا سکدا۔
غلط گل ای۔
ادھا پیس ملنا ای، ادھا۔
چل توں ویکھ لا۔
ادھا۔
ایدھر۔
ایہدا ہاں، اینا، اینا، ایہہ اینا۔
نہیں، ادھا۔
کھانا ای فیر۔
ہیں؟
کھانا ای۔
آہ دے حساب نال کھاؤں میں۔
یار، ایہہ کی گل، اسیں اپنے واسطے لوایا سی، ہن ایہدا فیر
یار، رہن دے یار، روندی نہ مار ہن۔
کدی کدی فاسٹ فوڈ کھانی ہوندی، بندہ رج کے تے کھائے۔
تسیں رجنا اے، چسکا لاؤنا اے؟
نہیں، اسیں رجن واسطے۔
اوئے، کھانا کھا کے۔
یار، چپ بندے دے پت بنو اوئے۔ لو جی، کھا ای لئیے ہن اک منٹ۔ اوکے بھاؤ، فیر بہت شکریہ تیرا۔
میں آؤن لگا ڈیرے تے ای۔
اچھا، اسیں چلے، اسیں چلے آں ہن ڈیرے تے جا کے وقار نوں اٹھاؤنے، ستا پیا وا۔
واپس چلے۔ آہو۔
لو جی، ہن اسیں چلے آں جی ڈیرے۔ ڈیرے جا کے ملدے آں وقار نوں تے ہوندیاں اگلیاں گلاں باتاں۔ کی حال اے؟ ہور بائی ٹھیک ہو؟ ودھیا۔ لو ਜੀ، پہنچ آئے آں چودھری کولے۔ ہیگا ودھیا۔
سلام، اوہ سدھے
میں وہی لے رہا، وہی لے رہا۔ کداں؟
اوہی لے رہا۔
آؤندا ای؟
اوہی لے۔
میں ابے نوں دس دینا آپدے نوں۔
تیرا ابا ایتھے آیا نہیں۔
مینوں ٹکریا اوہ شہر۔
منڈے دا ویاہ آ گیا، منڈا نہاتا دھوتا رہندا اے۔
اوہ میں ویکھن ڈیا، میں کہیا یار تیرا سوٹ، تیرے بوٹ۔
نائی بہت بہت تنگ کردا نا، اس نائی دا تاں کر لیندے علاج۔
لو ਜੀ، آ گئے ہن تے بہنے آں، ماردے آں گلاں باتاں۔ لو ਜੀ، پہنچ گئے آں تے بہہ گئے آں ہن۔ ایہہ آ وی سورج، چند، چند آ کہ سورج آ؟
تیرا ابو اے۔
میری گل سن لے، ابا میرے نوں گل نہیں کرنی۔ میں ابا ہن آواز مار لینا تے ابے نوں۔ ابا اوئے۔
آئے آ بھئی، اج پیو پتر کول آئے آ۔
بھائی،
پیو پتر اکٹھے ہوئے نیں اج۔ اک توں ساڈے کول آیا، اتوں تینوں ایتھے بہایا، اتوں توں میرا بھتریا نہ ہوندا، تینوں میں دسدا۔
میں تیری گل سن لا، ایہہ مذاق نہیں کرنا ہن۔ او یار، تسیں آ گئے یار، کی حال چال، ٹھیک ہو؟ تینوں کی ہویا ای؟ کچھ نہیں۔ بانہہ چاڑھی مرے، میں کہیا پتا نہیں کتے، اللہ معافی دیوے۔ ہاں جی بھا جی۔ اوئے جا، چل جا ایتھوں اوئے۔ لو ਜੀ، ਵਲੌਗ کردے آں اج دا ਐਂਡ۔ دن سارا لنگھ گیا اپنا بھا دے دکان تے ننکانہ صاحب پھردے تردے۔ تے امید کردا تہانوں اج دا ਵਲੌਗ ودھیا لگیا ہوؤگا۔ ملدے آں اگلے ਵਲੌਗ ਦੇ وچ۔
اپنے ابو نوں تے مل لے۔
میں مل لیا۔
کی حال بیٹا جی، ٹھیک ہو؟
ہور بھا ٹھیک اے؟ نہیں نہیں، میں تاں بھا کہنا۔
اوہ گانا گا، جدوں ابا ساڈا ملدا سی چاء کردے۔
<laughs>
نہیں، ایہدے لئی جناب کالی مرچ والا چوچا پکا کے ایہنوں کھوانا، میرا پتر آیا۔
آ وڈیاں گلاں ای آ شریکو، نالے وی آ بوٹی وی چاچا کلی کلی لہدا لہدا دیندا ای، لہدا لہدا۔ ٹھیک اے۔
ٹھیک ہو گیا۔
بس جی، باقی ایہہ آ وی ملدے آں تہانوں اگلے ਵਲੌਗ چ۔ ساریاں نوں دھیان رکھنا بہت سارا، رب راکھا۔